ਕਮਾਲੂ ਪਿੰਡ ਤੋਂ ਤੇ ਨੇੜੇ ਤੇੜਿਓਂ ਜੋ ਵੀ ਸੱਜਣ ਮਿੱਤਰ ਬੈਠੇ ਨੇ, ਬੀਬੀਆਂ ਬੈਠੀਆਂ ਨੇ ਸਾਹਮਣੇ, ਇੱਕ ਵਾਰੀ ਗੁਰੂ ਦੀ ਬਖਸ਼ੀ ਸਾਂਝ ਨਾਲ ਪਹਿਲਾਂ ਸਾਂਝ ਪਾ ਲਈਏ, ਜੋ ਫਤਿਹ ਬਖਸ਼ੀ ਹੈ ਉਹਨਾਂ ਨੇ, ਫਿਰ ਅਗਲੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਮਾਫੀ ਮੰਗੂੰਗਾ, ਮੈਨੂੰ ਪਤਾ ਹੀ ਨਹੀਂ ਸੀ, ਕੁਲਦੀਪ ਜੀ ਨੇ ਵੀ ਨਹੀਂ ਮੈਨੂੰ ਦੱਸਿਆ ਕਿ ਫੈਕਟਰੀ ਚੱਲ ਰਹੀ ਆ ਹਾਲ ਤੱਕ, ਕਿਉਂਕਿ ਮੈਨੂੰ ਲੱਗਿਆ ਲਾਇਸੈਂਸ ਕੈਂਸਲ ਹੋ ਗਿਆ, ਰਿਨਿਊ ਨਹੀਂ ਹੋ ਗਿਆ ਔਰ ਇਹ ਬੰਦ ਹੈ। ਤੇ ਸ਼ਾਇਦ ਇਹ ਜੋ ਅਸੀਂ ਪਿੱਛੇ ਭੱਜੇ ਫਿਰ ਰਹੇ ਸੀ, ਇਸੇ ਕਰਕੇ ਕੁਲਦੀਪ ਸਿੰਘ ਹੋਰਾਂ ਨੇ ਜਾਂ ਸਰਪੰਚ ਸਾਹਿਬ ਹੋਰਾਂ ਨੇ ਜ਼ਿਕਰ ਨਹੀਂ ਕੀਤਾ ਮੇਰੇ ਕੋਲੇ, ਤੇ ਨਹੀਂ ਤਾਂ ਹੁਣ ਨੂੰ ਆਪਾਂ ਇਹਨਾਂ ਦਾ ਕੰਮ ਕਰ ਦੇਣਾ ਸੀ। ਪਰ ਮੈਂ ਤੁਹਾਨੂੰ ਇੱਕ ਗੱਲ ਆਹਨਾ ਅਗਲੀ ਗੱਲ ਕਰਨ ਤੋਂ ਪਹਿਲਾਂ ਕਿ ਹੁਣ ਕੱਲੀ ਫੈਕਟਰੀ ਨਹੀਂ, ਇਸ ਫੈਕਟਰੀ ਦੇ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਚਾਰ ਡਾਇਰੈਕਟਰ ਨੇ, ਦੋ ਗੁਪਤਾਸ ਨੇ, ਦੋ ਹੋਰ ਨੇ। ਆ ਜਿਹੜਾ ਤੁਹਾਡੇ ਇੱਥੇ ਫਿਰਦਾ ਹੁੰਦਾ, ਮੈਨੂੰ ਲੱਗਦਾ ਉਹ ਵੀ ਇਹਨਾਂ 'ਚ ਹੀ ਹੋਣਾ ਹੈ। ਇਹ ਸਾਰੇ ਵੀ ਬੰਦ ਹੋਣਗੇ, ਨਾਲ ਨਾਲ ਫੈਕਟਰੀ ਤਾਂ ਹੋਣੀ ਹੋਣੀ ਹੈ, ਲਿਖ ਕੇ ਲੈ ਲਓ, ਇਹ ਗਰੰਟੀ ਹੈ। ਕਿਉਂਕਿ ਇੱਕ ਵਾਟਰ ਐਕਟ ਬਣਿਆ ਹੋਇਆ 74 ਦਾ, ਬਾਬਾ ਠੀਕ ਹੈ, ਠੀਕ ਹੈ, ਛੱਡ ਦਿਓ। 74 ਦਾ ਐਕਟ ਹੈ ਔਰ ਉਸ ਐਕਟ ਦੇ ਤਹਿਤ ਪੋਲਿਊਸ਼ਨ ਬੋਰਡ ਕਿਸੇ ਵੀ ਫੈਕਟਰੀ ਨੂੰ ਚੱਲਣ ਤੋਂ ਪਹਿਲਾਂ ਪਰਮਿਸ਼ਨ ਦਿੰਦਾ ਹੈ, ਹਵਾ ਦੀ, ਪਾਣੀ ਦੀ ਤੇ ਓਵਰਆਲ, ਔਰ ਉਹਦਾ ਉਲੰਘਣ ਹੈ, ਇਸ ਕਰਕੇ ਇਹਨਾਂ ਦਾ ਲਾਇਸੈਂਸ ਰਿਨਿਊ ਨਹੀਂ ਹੋਇਆਗਾ। ਔਰ ਜੇ ਫਿਰ ਵੀ ਉਹਨਾਂ ਦੇ ਮਨ੍ਹਾ ਕਰਨ ਤੋਂ ਬਾਅਦ ਉਹਨਾਂ ਨੇ ਲਾਇਸੈਂਸ ਕੈਂਸਲ ਕਰਤਾ ਹੈ, ਰਿਨਿਊ ਨਹੀਂ ਕੀਤਾ, ਮਤਲਬ ਤਾਜ਼ਾ ਨਹੀਂ ਕੀਤਾ, ਫਿਰ ਵੀ ਚਲਾ ਰਹੇ ਨੇ, ਤਾਂ ਮੈਂ ਤੁਹਾਨੂੰ ਗਾਰੰਟੀ ਨਾਲ ਆਹਨਾ ਕਿ ਫੈਕਟਰੀ ਤਾਂ ਹੋਊਗੀ ਹੋਊਗੀ ਬੰਦ, ਇਹ ਚਾਰੇ ਵੀ ਬੰਦ ਹੋਣਗੇ। ਔਰ ਜੇ ਨਹੀਂ ਕਰਨਗੇ ਤਾਂ ਮੈਂ ਤੁਹਾਨੂੰ ਅਗਲੀ ਗੱਲ ਵੀ ਆਖ ਦਿੰਦਾ ਕਿ ਜਿਹੜੇ ਇਹਨਾਂ ਨੂੰ ਚਲਵਾਉਣਗੇ, ਆ ਜਿਹੜਾ ਖੁਸ਼ਵਿੰਦਰ ਨੇ ਨਾਂ ਲਿਆ ਸੀ ਨਾ ਕਿ ਭੱਠਲ ਹੈ, ਜਾਂ ਇਹਨਾਂ ਭੱਠਲ ਵਾਲੇ ਦਾ ਵੀ ਛੱਡੋ, ਜਿਹੜੇ ਪੰਜਾਬ ਵਾਲੇ ਨੇ, ਇਹ ਸਾਰੇ ਬੰਦ ਹੋਣਗੇ। ਬਾਹਲੀ ਦੂਰ ਨਹੀਂ, 1.5 ਕੁ ਸਾਲ ਬਾਕੀ ਹੈ। ਔਰ ਬੰਦ ਕਿਹਨੇ ਕਰਨੇ ਆ? ਕਿਸੇ ਹੋਰ ਨੇ ਨਹੀਂ ਕਰਨੇ, ਕਿਸੇ ਚੰਨੀ ਨੇ, ਕਿਸੇ ਬਾਦਲ ਨੇ ਜਾਂ ਕਿਸੇ ਹੋਰ ਨੇ ਨਹੀਂ ਕਰਨੇ, ਬੰਦ ਤੁਸੀਂ ਕਰਨੇ ਆ। ਮਾਲਕ ਤੁਸੀਂ ਹੋ, ਸਮਝੋ ਇਸ ਗੱਲ ਨੂੰ। ਮੈਨੂੰ ਸਿਰਫ ਕੁਲਦੀਪ ਨੇ ਦੱਸਿਆ ਸੀ ਕਿ ਇਹਦੇ ਤੇ ਕੋਈ ਕੇਸ ਚਲਾ ਰਹੇ ਨੇ। ਮੈਂ ਕਿਹਾ ਚਲਾ ਲੈਣ ਦੇ, ਕਿੰਨਾ ਕਰ ਲੈਣਗੇ? ਕਰਨ ਦੇ। ਇਹ ਆਫੀਸਰਾਂ ਨੇ ਬਾਅਦ ਚ ਜਵਾਬ ਨਹੀਂ ਦੇਣੇ। ਆ ਜਿਵੇਂ ਸਿੱਧੂ ਸਾਹਿਬ ਨੇ ਵੀ ਕਿਹਾ, ਕੋਰਟਾਂ ਦੀਆਂ ਪੌੜੀਆਂ ਚੜ੍ਹਨੀਆਂ ਸੌਖੀਆਂ ਨਹੀਂ, ਤੇ ਪੁਲਿਸ ਥਾਣੇ ਹਮੇਸ਼ਾ ਇਹਨਾਂ ਦੇ ਕਾਬੂ 'ਚ ਨਹੀਂ ਰਹਿਣਗੇ। ਆ ਫੈਕਟਰੀ ਵਾਲਾ ਵੀ ਤੇ ਬਾਕੀ ਵੀ ਯਾਦ ਕਰ ਲੈਣ, ਬਾਹਲੀ ਲੰਬੀ ਗੇਮ ਨਹੀਂ ਗੀ, ਬਹੁਤ ਜਲਦੀ ਨਿਤਾਰੇ ਹੋਣ ਵਾਲੇ ਨੇ। ਔਰ ਜਿਹੜੇ ਇਹਨਾਂ ਦੇ ਟੌਪ ਤੋਂ ਟੌਪ ਤੇ ਬੈਠਾ ਹੈ, 2 ਸਾਲ ਚ ਵੇਖੋਗੇ ਉਹਨਾਂ ਦਾ ਹਾਲ ਕੀ ਹੋਣਾ ਹੈ। ਇਹਨੂੰ ਤਾਂ ਹਜੇ, ਕੁਲਦੀਪ ਨੂੰ ਤਾਂ ਸਿਰਫ ਨੋਟਿਸ ਆਇਆ ਹੈ ਨਾ। ਆ ਬੈਠਾ ਸਾਡਾ ਮੁੰਡਾ ਰੋਮਨ ਬਰਾੜ, ਇਹ ਜੀਰਾ ਫੈਕਟਰੀ ਨੂੰ ਬੰਦ ਕਰਾਉਣ ਵਾਲਾ ਹੈ। ਤਿੰਨ ਚਾਰ ਮੁੰਡੇ ਨੇ ਇਹ ਜਿਹੜੇ ਮੂਹਰੇ ਲੱਗੇ ਸੀ, ਇਹਨਾਂ ਦਾ ਇੱਕ ਸਾਂਝਾ ਮੋਰਚਾ ਉੱਥੇ। ਇਹਨੂੰ ਇੱਕ ਗੈਂਗਸਟਰ ਨੇ ਧਮਕੀ ਦਿੱਤੀ ਹੈ ਕਿ ਤੈਨੂੰ ਭਾਈ ਸੋਧਾ ਲਾਵਾਂਗੇ, ਜਾਂ ਜੋ ਵੀ ਸ਼ਬਦ ਯੂਜ਼ ਕੀਤਾ, ਇਹਦੇ ਕੋਲ ਰਿਕਾਰਡਿੰਗ ਵੀ ਹੈ ਜਿਹੜੀ ਮੈਨੂੰ ਵੀ ਸੁਣਾਈ ਇਹਨੇ। ਪੁਲਿਸ ਰਿਪੋਰਟ ਵੀ ਕਰਵਾਤੀ, ਬਿਆਨ ਵੀ ਹੋ ਗਏ। ਤੇ ਉਹ ਆਂਹਦਾ ਪਤਾ ਕੀ ਸੀ ਇਹਨੂੰ? ਇਹਨੂੰ ਆਂਹਦਾ ਸੀ ਕਿ ਭਾਈ ਸਾਹਿਬ, ਜਾਂ ਤਾਂ ਚੁੱਪ ਕਰ ਜਾ ਤੇ ਜਾਂ, ਇਹ ਆਂਹਦਾ ਕਿਹੜੀ ਗੱਲੋਂ ਚੁੱਪ ਕਰ ਜਾ, ਮੈਂ ਤਾਂ ਸਿਰਫ ਫੈਕਟਰੀ ਦੇ ਵਿਰੁੱਧ ਬੋਲ ਰਿਹਾ। ਆਂਹਦਾ ਜੋ ਵੀ ਬੋਲ ਰਿਹਾ, ਚੁੱਪ ਕਰ ਜਾ, ਤੇਰਾ ਪੇਜ ਨਹੀਂ ਚੱਲਣਾ ਚਾਹੀਦਾ। ਮਤਲਬ ਉਸ ਫੈਕਟਰੀ ਦੇ ਖਿਲਾਫ ਨਾ ਬੋਲ, ਨਹੀਂ ਤਾਂ ਅਸੀਂ ਜੋ ਕਰ ਸਕੇ ਤੈਨੂੰ ਸਮਝਾ ਦਿਆਂਗੇ। ਮੈਂ ਇਹ ਗੱਲ ਤੁਹਾਨੂੰ ਕਿਉਂ ਦੱਸੀ ਹੈ? ਇੱਕ ਤਾਂ ਇਹਨਾਂ ਕੈਮਰਿਆਂ ਰਾਹੀਂ ਦੁਨੀਆ 'ਚ ਪਹੁੰਚੇ, ਦੂਜੀ ਗੱਲ ਕਿ ਕੁਲਦੀਪ, ਕੋਈ ਗੱਲ ਨਹੀਂ, ਨੋਟਿਸ ਹੀ ਆਇਆ, ਬੇਫਿਕਰ ਰਹਿ, ਇੱਧਰ ਵੇਖ ਲੈ ਕੀ ਹੋ ਰਿਹਾ। ਔਰ ਜੇ ਮੈਂ ਤੁਹਾਨੂੰ ਆਪ ਦਾ ਦੱਸ ਦਿਆਂ, ਹਰ ਦੂਜੇ ਤੀਜੇ ਦਿਨ ਧਮਕੀਆਂ ਬੇਸ਼ੁਮਾਰ ਨੇ, ਕੋਈ ਚਿੰਤਾ ਨਹੀਂ, ਕਿਉਂਕਿ ਜਿਵੇਂ ਮੈਂ ਪਿੱਛੇ ਵੀ ਗੱਲ ਕੀਤੀ ਸੀ, ਜਪਜੀ ਸਾਹਿਬ ਹੈ ਨਾ, ਉਹ ਹੁਕਮ 'ਚ ਹੈ। ਨਿੱਤ ਮੱਥਾ ਟੇਕਦੇ ਹੋ ਨਾ ਜਾ ਕੇ, ਤੁਸੀਂ ਵੀ ਬੀਬੀਓ ਟੇਕਦੀਆਂ ਹੋਵੋਗੀਆਂ ਮੱਥਾ। ਉਹ ਜਪਜੀ ਸਾਹਿਬ ਹੁਕਮ 'ਚ ਹੈ। ਹੁਕਮ ਮਤਲਬ ਜਿੱਥੇ ਅਗਰ ਜਦੋਂ ਤੁਸੀਂ ਦੂਜੀ ਪੌੜੀ ਤੇ ਜਾਂਦੇ ਹੋਵੋਗੇ, ਹੁਕਮੀ ਹੋਵਣ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਣ ਜੀਅ ਹੁਕਮੀ ਮਿਲੇ ਵਡਿਆਈ। ਉਹਦੇ 'ਚ ਆਂਹਦੇ ਹੁਕਮੀ ਲਿਖ ਦੁੱਖ ਸੁੱਖ ਪਾਇਓ। ਦੁੱਖ ਔਰ ਸੁੱਖ ਵੀ ਉਹਦੇ ਹੁਕਮ 'ਚ ਹੈ, ਤੇ ਜਿਉਣਾ ਤੇ ਮਰਨਾ ਉਹਦੇ ਹੁਕਮ 'ਚ ਨਹੀਂ ਗਾ। ਔਰ ਜੇ ਮਰਨਾ ਲਿਖਿਆ ਤਾਂ ਚੰਗੇ ਕੰਮ ਕਰਦੇ ਹੋਏ ਮਰੂੰਗੇ, ਤੇ ਜੇ ਜਿਉਣਾ ਲਿਖਿਆ ਤਾਂ ਜਿਹੜੇ ਗੰਦੇ ਕੰਮ ਕਰ ਰਹੇ ਨੇ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾ ਕੇ ਛੱਡਾਂਗੇ, ਚਾਹੇ ਆਹ ਤੁਹਾਡਾ ਫੈਕਟਰੀ ਵਾਲਾ ਵੀ ਹੋਵੇ। ਗਲਤ ਕੰਮ ਕਿਹਨੂੰ ਗਿਣਾਂਗੇ? ਜਿਹੜਾ ਬੰਦਾ ਬਿਮਾਰੀ ਵੰਡ ਰਿਹਾ ਹੋਵੇ ਬੱਚਿਆਂ 'ਚ, ਉਹ ਗਲਤ ਕੰਮ ਹੈ। ਜਿਹੜਾ ਬੰਦਾ ਪੂਰੇ ਜਨਮਾਨਸ ਦਾ ਪੀਣ ਵਾਲਾ ਪਾਣੀ ਦੂਸ਼ਿਤ ਕਰ ਰਿਹਾ ਹੋਵੇ, ਸਾਹ ਲੈਣਾ ਔਖਾ ਹੋਵੇ, ਕੀ ਦਰਜਾ ਦਿੱਤਾ ਗੁਰੂ ਸਾਹਿਬ ਨੇ? ਪਵਨ ਨੂੰ, ਹਵਾ ਨੂੰ ਕਾਹਦਾ ਦਰਜਾ ਹੈ? ਗੁਰੂ ਦਾ। ਪਾਣੀ ਨੂੰ ਕਾਹਦਾ ਦਰਜਾ ਹੈ? ਪਿਤਾ ਦਾ। ਤੇ ਧਰਤੀ ਨੂੰ ਮਾਤਾ ਦਾ। ਤੇ ਅਸੀਂ ਉਸ ਗੁਰਬਾਣੀ ਦੀ ਪਾਲਣਾ ਹੀ ਨਹੀਂ ਕਰਾਂਗੇ, ਜਿੱਥੇ ਹਰ ਰੋਜ਼ ਮੱਥਾ ਟੇਕਦੇ ਹਾਂ। ਤੇ ਜੇ ਨਹੀਂ ਕਰਾਂਗੇ ਤਾਂ ਫਿਰ ਮੈਂ ਕਹੂੰਗਾ ਅਸੀਂ ਬੇਦਾਵਾ ਲਿਖ ਗਏ। ਬੇਦਾਵਾ ਨਹੀਂ ਲਿਖਣਾ, ਅਸੀਂ ਮਹਾਂ ਸਿੰਘ ਬਣ ਕੇ ਮੁਕਤ ਹੋਣਾ ਹੈ, ਜਿਵੇਂ ਉਹ ਖਿਦਰਾਣੇ ਦੀ ਢਾਬ 'ਚ ਲੜ ਕੇ ਹੋਏ ਸੀ। ਗੱਲ ਕੀ ਕਰ ਰਹੇ ਸੀ ਆਪਾਂ ਕਿ ਹੁੰਦਾ ਕਿਉਂ ਹੈ, ਕਰਦਾ ਕੌਣ ਹੈ, ਸਿਸਟਮ ਕੌਣ ਚਲਾਉਂਦਾ ਹੈ? ਮੈਨੂੰ ਇੱਕ ਦੱਸਿਓ ਜੇ, ਇਹ ਜਿਹੜੇ ਪੈਸੇ ਵਾਲੇ ਹੁੰਦੇ ਨੇ, ਇਹਨਾਂ ਨੂੰ ਸਭ ਤੋਂ ਜ਼ਿਆਦਾ ਡਰ ਲੱਗਦਾ ਹੁੰਦਾ ਸਜ਼ਾ ਤੋਂ। ਤੇ ਸਜ਼ਾ ਕਿਹੜੀ ਗੱਲ ਦੀ? ਜਦੋਂ ਇਹ ਪਾਣੀ ਦੂਸ਼ਿਤ ਕਰਨਗੇ, ਹਵਾ ਦੂਸ਼ਿਤ ਕਰਨਗੇ। ਔਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਇਸ ਇਨਕਲਾਬੀ ਸਰਕਾਰ ਦੀ। ਇਹਨਾਂ ਨੇ 9-10 ਮਹੀਨੇ ਪਹਿਲਾਂ ਇੱਕ ਸੈਂਟਰ ਸਰਕਾਰ ਨੇ ਇੱਕ ਪਾਣੀ ਦਾ ਕਾਨੂੰਨ ਬਣਿਆ ਹੋਇਆ ਸੀ 74 ਦਾ, ਉਹਦੇ ਵਿੱਚ ਇੱਕ ਸੋਧ ਕਰਤੀ। ਸੋਧ ਨਹੀਂ ਕਹਿਣਾ ਚਾਹੀਦਾ, ਬਲਕਿ ਉਹਦਾ ਸੱਤਿਆਨਾਸ਼ ਕਰਤਾ, ਜਿਹਨੂੰ ਪੰਜਾਬ ਵਾਲਿਆਂ ਨੇ ਵੀ ਮੰਨਿਆ। ਪਤਾ ਕੀ ਹੈ ਕਿ ਜਿਹੜਾ ਵੀ ਕੋਈ ਫੈਕਟਰੀ ਵਾਲਾ ਪਾਣੀ, ਹਵਾ ਜਾਂ ਕੋਈ ਵੀ ਪੋਲਿਊਸ਼ਨ ਕਰੂਗਾ ਜਾਂ ਗੰਦਾ ਕਰੂਗਾ, ਉਹਨੂੰ ਪਹਿਲਾਂ ਸਜ਼ਾ ਹੋ ਸਕਦੀ ਸੀ 6 ਸਾਲ ਦੀ। ਇਹਨਾਂ ਨੇ ਕੀ ਕਹਿਤਾ ਕਿ ਨਾ, ਸਜ਼ਾ ਨਹੀਂ, ਸਿਰਫ ਜੁਰਮਾਨਾ ਕਰਾਂਗੇ। ਇਹ ਪਤਾ ਕਿੰਨਾਂ ਦੇ ਹੱਕ 'ਚ ਗਿਆ ਫੈਸਲਾ? ਆ ਜਿਵੇਂ ਫੈਕਟਰੀ ਵਾਲਾ, ਹੋਰ ਫੈਕਟਰੀਆਂ ਵਾਲੇ ਨੇ, ਜਿਨ੍ਹਾਂ ਨੇ ਜੀਰੇ ਗੰਦ ਪਾ ਰਹੇ ਆ, ਜਿਹੜੇ ਲੁਧਿਆਣੇ ਗੰਦ ਪਾ ਰਹੇ ਨੇ, ਇਹ ਉਹਨਾਂ ਦਾ ਕੰਮ ਹੈ। ਤਾਂ ਵੋਟਾਂ ਕਿਹਨੇ ਪਾਈਆਂ? ਤੁਸੀਂ। ਭੁਗਤਦੇ ਕਿਹਦੇ ਹੱਕ 'ਚ ਨੇ? ਲੁਧਿਆਣੇ ਵਾਲਿਆਂ ਦੇ, ਫੈਕਟਰੀਆਂ ਵਾਲਿਆਂ ਦੇ, ਅੰਬਾਨੀਆਂ ਦੇ, ਅਡਾਨੀਆਂ ਦੇ। ਤੇ ਵੋਟਾਂ ਆਪਾਂ ਪਾਉਣੇ ਆ। ਤੇ ਯਾਰ, ਕਿਤੇ ਨਾ ਕਿਤੇ ਜਾ ਕੇ ਤਾਂ ਆਪਣੀ ਗਲਤੀ ਹੈ। ਕਿਤੇ ਆਪਾਂ ਇਹ ਸੋਚਾਂਗੇ ਕਿ ਜਿਹੜਾ ਬੰਦਾ ਜਾਵੇ ਉਹ ਸਾਡੇ ਹੱਕ 'ਚ ਭੁਗਤੇ, ਨਾ ਕਿ ਦਿੱਲੀ ਦੇ, ਨਾ ਕਿ ਫੈਕਟਰੀਆਂ ਵਾਲੇ ਦੇ। ਕੀ ਅਸੀਂ ਉਦੋਂ ਸੋਚਦੇ ਹਾਂ ਕਿ ਕਿਹਨੂੰ ਚੁਣ ਰਹੇ ਹਾਂ? ਇੱਕ ਗੱਲ ਦੱਸਿਓ ਜੇ, ਕਦੋਂ ਦਾ ਤੁਹਾਡਾ ਰੌਲਾ ਹੈ? ਕਿਤੇ ਤੁਹਾਡੀ ਐਮਐਲਏ ਤੁਹਾਡੇ ਚ ਆਈ ਹੈ?
ਕਿਉਂ ਸਰਪੰਚ ਸਾਹਿਬ, ਕਿਤੇ ਬੈਠੀ ਆ ਕਿ ਅਸੀਂ ਬੰਦ ਕਰਾਵਾਂਗੇ? ਨਹੀਂ ਬੈਠੀ ਨਾ। ਹੁਣ ਮੈਨੂੰ ਦੱਸੋ, ਇਹ ਜਿਹੜਾ ਪਾਣੀ ਐਕਟ ਦੇ ਵਿੱਚ ਖਰਾਬੀ ਕੀਤੀ ਗਈ ਹੈ, ਕੀ ਇਹ ਉਦੋਂ ਬੋਲੇ ਨੇ? ਕੀ ਇਹਨਾਂ ਦਾ ਮੁੱਖ ਮੰਤਰੀ, ਜਿਹਨੇ ਬੇਅਦਬੀ ਦੇ ਕਾਨੂੰਨ ਬਣਾਉਣਾ ਹੈ, ਤਾਂ 6 ਮਹੀਨੇ ਸਿਲੈਕਟ ਕਮੇਟੀ ਨੂੰ ਦੇਣਾ ਹੈ, ਤੇ ਜੇ ਵਾਟਰ ਐਕਟ ਦੇ ਵਿੱਚ ਸੋਧ ਕਰਨੀ ਹੈ ਤਾਂ ਉਹ 5 ਮਿੰਟਾਂ 'ਚ ਕਰ ਦੇਣੀ ਹੈ, ਕਿਉਂਕਿ ਇਹਨਾਂ ਦੇ ਹੱਕ 'ਚ ਜਾਂਦੀ ਹੈ। ਇਹਦਾ ਮਤਲਬ ਕੀ ਹੋਇਆ ਯਾਰ? ਆਪਾਂ ਇੰਨੇ ਗਏ ਗੁਜ਼ਰੇ ਕਿ ਆਪਾਂ ਸੋਚ ਨਾ ਸਕੀਏ। ਜਦੋਂ ਤੁਹਾਡੇ ਘਰ 'ਚ ਕੋਈ ਗੜਬੜ ਕਰਦਾ, ਤੁਸੀਂ 20 ਵਾਰੀ ਬੋਲਦੇ ਹੋ, ਤੇ ਜਦੋਂ ਤੁਹਾਡਾ ਘਰ ਆ, ਪੰਜਾਬ ਹੈ ਜਿਹੜਾ, ਉਹਦਾ ਸੱਤਿਆਨਾਸ਼ ਕਰਦਾ, ਤੁਸੀਂ ਬੋਲਦੇ ਹੀ ਕੁਛ ਨਹੀਂ। ਤੁਸੀਂ ਆਹਨੇ ਮੈਂ ਤਾਂ ਇਹਨੂੰ ਵੋਟ ਪਾਉਂਗਾ, ਇਹਨੂੰ ਪਾਉਂਗਾ, ਪਰ ਚਲੋ ਉਹ ਤਾਂ ਜੋ ਹੋਣਾ ਸੀ ਹੋ ਗਿਆ। ਹੁਣ ਤਾਂ ਸਮਝ ਗਏ ਹੋ, ਅੱਗੇ ਤੋਂ ਕੁਛ ਕਰੋਗੇ ਕਿ ਐਂ ਹੀ ਚੱਲੂਗੇ? ਤੁਹਾਨੂੰ ਯਾਦ ਹੋਊਗਾ, ਪਿਛਲੀ ਵਾਰੀ ਮੈਂ ਤੁਹਾਤੋਂ ਹੱਥ ਖੜੇ ਕਰਾ ਕੇ ਤੁਹਾਡੀ ਇੱਕ ਸਹਿਮਤੀ ਲਈ ਸੀ, ਯਾਦ ਰੱਖਿਓ ਜੇ ਉਹਨੂੰ। ਅੱਜ ਉਹ ਹੁਣੇ ਸਾਡਾ ਮੁੰਡਾ ਆਂਹਦਾ ਸੀ ਸਕੈਨ ਹੋ ਗਿਆ, ਉਹ ਵੀ ਕੈਮਰਿਆਂ 'ਚ ਆਇਆ ਕਿ ਫੈਕਟਰੀ ਤਾਂ ਤੁਹਾਨੂੰ ਮੈਂ ਗਾਰੰਟੀ ਨਾਲ ਆਂਹਦਾ ਕਿ ਬੰਦ ਸਮਝੋ। ਇਹਦਾ ਅਗਲਾ ਐਕਸ਼ਨ ਕੀ ਹੋਊਗਾ, ਤੁਹਾਨੂੰ 10 ਮਿੰਟਾਂ 'ਚ ਦੱਸ ਦਿਆਂਗੇ, ਕਿਉਂਕਿ ਇਹ ਕ੍ਰਿਮੀਨਲ ਆਫੈਂਸ ਹੈ। ਇਹਨਾਂ ਤੇ ਪੁਲਿਸ ਕੇਸ ਵੀ ਹੋਊਗਾ, ਹਾਈ ਕੋਰਟ 'ਚ ਵੀ ਰਿਟ ਜਾਊਗੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਜਾਣਾ ਪਿਆ ਤਾਂ ਉਹ ਵੀ ਜਾਵਾਂਗੇ, ਔਰ ਬਹੁਤ ਜਲਦੀ ਤੁਹਾਨੂੰ ਇਹ ਬੰਦ ਕਰਕੇ ਵਿਖਾਵਾਂਗੇ ਔਰ ਇਹਨਾਂ ਬੰਦਿਆਂ ਨੂੰ ਵੀ ਬੰਦ ਕਰਾਵਾਂਗੇ ਜੋ ਇਹਨੂੰ ਚਲਾਉਣ ਦੇ ਜ਼ਿੰਮੇਦਾਰ ਨੇ। ਪਰ ਤੁਸੀਂ ਵੀ ਇੱਕ ਵਾਅਦਾ ਕੀਤਾ ਸੀ ਕਿ ਅੱਗੇ ਤੋਂ ਜਿਹੜੇ ਬੰਦੇ ਲੋਕਾਂ ਦੇ ਮੁੱਦਿਆਂ ਤੇ ਨਹੀਂ ਚੱਲਣਗੇ, ਤੁਸੀਂ ਉਹਨਾਂ ਨੂੰ ਵੋਟ ਨਹੀਂ ਪਾਓਗੇ। ਕਿਸੇ ਮਰਜ਼ੀ ਪਾਰਟੀ ਨੂੰ ਪਾਇਓ ਜੇ, ਪਰ ਮੁੱਦਿਆਂ ਤੇ ਪਾਇਓ ਜੇ। ਤੁਸੀਂ ਜੇ ਪਹਿਲਾਂ ਸੋਚਿਆ ਹੁੰਦਾ, ਮੈਂ ਤੁਹਾਨੂੰ ਲਿਖ ਕੇ ਦਿੰਦਾ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਤੁਹਾਡੇ ਐਮਐਲਏ ਨੇ ਪਹਿਲਾਂ ਕਰਨਾ ਸੀ, ਤੁਹਾਡੀ ਸਰਕਾਰ ਨੇ ਪਹਿਲਾਂ ਕਰਨਾ ਸੀ। ਮੈਨੂੰ ਦੱਸੋ, ਪੰਜਾਬ ਪੋਲਿਊਸ਼ਨ ਬੋਰਡ ਇੱਕ ਅਜਿਹੀ ਸੁਤੰਤਰ ਸੰਸਥਾ ਹੈ ਜਿਹਦੇ ਕਾਨੂੰਨ ਦੀ ਉਲੰਘਣਾ ਬੰਦਾ ਸਿੱਧਾ ਜੇਲ੍ਹ 'ਚ ਜਾਊਗਾ, ਔਰ ਇਹ ਬੰਦਾ ਸ਼ਰੇਆਮ ਕਰ ਰਿਹਾ ਹੈ। ਇਹਨੂੰ ਥਾਪੜਾ ਹੈਗਾ ਹੈ ਨਾ? ਨਹੀਂ ਤਾਂ ਤੁਹਾਡੇ ਪਿੰਡ ਦੇ ਸਾਹਮਣੇ ਖੜ ਕੇ ਤੁਹਾਡੇ ਸਾਬਕਾ ਸਰਪੰਚ ਨੂੰ ਇੱਕ ਥਾਣੇਦਾਰ ਧਮਕੀਆਂ ਦੇ ਜਾਂਦਾ ਯਾਰ, ਔਰ ਉਹ ਥਾਣੇਦਾਰ ਦਾ ਅੱਜ ਤੱਕ ਵਾਲ ਵੀ ਵਿੰਗਾ ਨਹੀਂ ਹੋਇਆ। ਕੌਣ ਦੇ ਰਿਹਾ ਉਹਨੂੰ ਥਾਪੜਾ? ਆਹ ਤੁਹਾਡੀ ਐਮਐਲਏ ਤੇ ਤੁਹਾਡੀ ਸਰਕਾਰ। ਵਰਨਾ ਕੀ ਉਹਨਾਂ ਨੂੰ ਦੀਂਹਦਾ ਨਹੀਂ ਕਿ ਕੁਲਦੀਪ ਸਿੰਘ ਨੂੰ ਖੜ ਕੇ, ਇਹਦੀ ਮਾਤਾ ਵੀ ਕੋਲੇ ਸੀ, ਧਮਕੀ ਦਿੱਤੀ ਗਈ ਹੈ?
ਆ ਤੁਹਾਡੇ ਮੌਜੂਦਾ ਸਰਪੰਚ ਨਾਲ ਖੜੇ ਸੀ, ਸ਼ਰੇਆਮ ਵੀਡੀਓ ਵਾਇਰਲ ਹੋਇਆ, ਕੋਈ ਸਜ਼ਾ ਹੋਈ? ਕਿਉਂ ਨਹੀਂ ਹੋਈ? ਕਿਉਂਕਿ ਇਹ ਉੱਤੋਂ ਤੋਂ ਲੈ ਕੇ ਥੱਲੇ ਤੱਕ ਸਭ ਰਲੇ ਮਿਲੇ ਨੇ। ਔਰ ਇਹ ਰਲੇ ਮਿਲਿਆਂ ਨੂੰ ਬਣਾਇਆ ਕਿਹਨੇ ਹੈ? ਆਪਾਂ। ਵਰਨਾ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਅੱਜ ਪਤਾ ਕੌਣ ਹੈ? ਦਿੱਲੀ ਤੋਂ ਆਈ ਹੋਈ ਹੈ। ਦਿੱਲੀ ਤੋਂ। ਤੁਹਾਡਾ ਪਾਣੀ ਕਿਹੋ ਜਿਹਾ ਹੋਊ, ਤੁਹਾਡੀ ਹਵਾ ਕਿਹੋ ਜਿਹੀ ਹੋਊ, ਉਹਨੂੰ ਕੌਣ ਫੈਸਲਾ ਕਰਦਾ ਹੈ? ਦਿੱਲੀ ਤੋਂ ਆਈ ਹੋਈ ਇੱਕ ਔਰਤ। ਇਹ ਕਿਉਂ? ਪੰਜਾਬ ਦਾ ਪਾਣੀ, ਪੰਜਾਬ ਦੀ ਮਿੱਟੀ, ਪੰਜਾਬ ਦੀ ਹਵਾ, ਪੰਜਾਬ ਦੇ ਲੋਕ, ਤੇ ਫੈਸਲਾ ਦਿੱਲੀ ਵਾਲੇ। ਇਹ ਡੈਮੋਕ੍ਰੇਸੀ ਹੈ ਯਾਰ ਸਾਡੀ। ਤੇ ਫੈਸਲਾ ਕਿਹਨੇ ਕੀਤਾ? ਸਾਈਨ ਕਿਹਨੇ ਕੀਤੇ ਆ? ਤੁਹਾਡੇ ਮੁੱਖ ਮੰਤਰੀ ਨੇ। ਤੇ ਮੁੱਖ ਮੰਤਰੀ ਚੁਣਿਆ ਕਿਹਨੇ? ਆਪਾਂ। ਥੋੜਾ ਜਿਹਾ ਆਪਾਂ ਆਪਦੇ ਗਿਰੇਬਾਨ 'ਚ, ਆਪਦੇ ਵੱਲ ਝਾਕੀਏ। ਜਿਸ ਦਿਨ ਅਸੀਂ ਝਾਕ ਪਏ, ਜਿਸ ਦਿਨ ਅਸੀਂ ਫੈਸਲੇ ਸਹੀ ਕਰਨ ਲੱਗੇ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਕਿਸੇ ਖੁਸ਼ਿੰਦਰ ਦੀ, ਕਿਸੇ ਮਿਸਟਰ ਬਾਇਸ ਦੀ, ਕਿਸੇ ਅਮਿਤੋਜ ਦੀ, ਕਿਸੇ ਰੋਮਨ ਦੀ ਜਮਾਂ ਲੋੜ ਨਹੀਂ ਪੈਣੀ, ਤੁਹਾਡੇ ਇੱਥੇ ਹੀ ਮਸਲੇ ਹੱਲ ਹੋਣਗੇ। ਕੈਨੇਡਾ ਕੀ ਹੈ? ਉਹਨਾਂ ਦਾ ਪਾਣੀ ਪਤਾ ਕੀ ਹੈ? ਉਹਨਾਂ ਦਾ ਜਿਹੜਾ ਪਾਣੀ ਨਹਾਉਣ ਵਾਲਾ ਹੈ, ਜਿਹੜਾ ਭਾਂਡੇ ਧੋਣ ਵਾਲਾ ਹੈ, ਉਹੀ ਪੀ ਲਓ। ਔਰ ਇਹ ਰੱਬੀ ਨਹੀਂ ਸੀ। ਮੈਨੂੰ ਲੱਗਦਾ ਬਜ਼ੁਰਗ ਬੈਠੇ ਨੇ, ਇਹਨਾਂ ਨੇ ਤਾਂ ਉਹ ਦਿਨ ਵੇਖੇ ਹੋਣੇ ਆ। ਮੈਂ ਖੁਦ ਨਲਕੇ ਦਾ ਪਾਣੀ ਪੀ ਕੇ ਵੱਡਾ ਹੋਇਆ। ਤੁਹਾਡੇ ਵੀ ਇੱਥੇ ਨਲਕੇ ਜਾਂ ਖੂਹ ਦਾ ਪਾਣੀ ਹੋਊਗਾ, ਤੁਸੀਂ ਤਾਂ ਵੇਖਿਆ ਹੋਣਾ। ਹੈਗਾ ਸੀ ਨਾ? ਹੁਣ ਦੱਸੋ ਕਿਵੇਂ ਖਰਾਬ ਹੋ ਗਿਆ? ਕੈਨੇਡਾ 'ਚ ਤਾਂ ਨਹੀਂ ਹੋਇਆ। ਪਤਾ ਕਿਉਂ ਹੋ ਗਿਆ? ਆ ਜਿਹੜੇ ਤੁਸੀਂ ਚੰਨੀ, ਅਮਰਿੰਦਰ, ਬਾਦਲ, ਪਿੱਛੋਂ ਤੱਕ ਕੇ ਲੋਕ, ਕੈਰੋਂ, ਕੈਰੋਂ ਤੋਂ ਪਹਿਲਾਂ ਵਾਲੇ ਭਾਰਗਵ ਹੋਰੀਂ ਚੁਣੇ ਨੇ। ਔਰ ਇਹ ਫੈਸਲੇ ਕਰਦੇ ਰਹੇ, ਤੁਹਾਡੇ ਪਾਣੀ ਗੰਦੇ ਹੁੰਦੇ ਰਹੇ, ਤੁਸੀਂ ਘਰ ਤੁਹਾਡੇ ਛੋਟੇ ਹੋ ਗਏ, ਜ਼ਿੰਦਗੀਆਂ ਬਿਮਾਰ ਹੋ ਗਈਆਂ, ਇਹਨਾਂ ਦੇ ਘਰ ਮਹਿਲਾਂ 'ਚ ਬਦਲ ਗਏ, ਤੇ ਤੁਸੀਂ ਆਰਾਮ ਨਾਲ ਹੱਸ ਹੱਸ ਕੇ, ਨਾਅਰੇ ਲਾ ਲਾ ਕੇ, ਸ਼ਰਾਬ ਦੀ ਬੋਤਲ ਲੈ ਕੇ, ਚਾਚੇ ਤਾਏ ਦੇ ਕਹਿਣ ਤੇ ਵੋਟਾਂ ਪਾਉਂਦੇ ਰਹੇ। ਆਹ ਇੱਕੋ ਇੱਕ ਮਸਲਾ ਜਿਹਨੂੰ ਸੁਧਾਰ ਲਓ, ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਫੈਕਟਰੀ ਦੀ ਗਾਰੰਟੀ ਅਸੀਂ ਤੁਹਾਨੂੰ ਦਿੰਨੇ, ਬੰਦ ਕਰਾ ਕੇ ਛੱਡਾਂਗੇ। ਇਹ ਤਾਂ ਮੈਨੂੰ ਪਹਿਲਾਂ ਨਹੀਂ ਇਹਨੇ ਦੱਸਿਆ, ਇਹ ਤਾਂ ਮੈਨੂੰ ਇਹਨੇ ਪਹਿਲਾਂ ਨਹੀਂ ਦੱਸਿਆ ਸੀ, ਪਹਿਲਾਂ ਹੀ ਆ ਜਾਣਾ ਸੀ। ਮੇਰੇ ਹਿਸਾਬ ਨਾਲ ਤਾਂ ਬੰਦ ਹੋ ਚੁੱਕੀ ਹੈ, ਕਿਉਂਕਿ ਆਰਡਰ ਆ ਚੁੱਕਿਆ। ਇਹ ਤਾਂ ਇੱਥੇ ਬਹਿ ਕੇ ਪਤਾ ਲੱਗਿਆ ਮੈਨੂੰ। ਆ ਮੈਂ ਸਿੱਧੂ ਸਾਹਿਬ ਅਸੀਂ ਬੈਠੇ ਹੁਣੇ ਤੁਹਾਡੇ ਇੱਥੇ ਹੀ ਬਹਿ ਕੇ ਫੈਸਲਾ ਕਰਾਂਗੇ ਔਰ 10 ਮਿੰਟਾਂ ਦੇ ਵਿੱਚ ਇਹਦਾ ਪਲਾਨ ਆਫ ਐਕਸ਼ਨ ਕੀ ਹੋਊਗਾ ਡਿਸਾਈਡ ਕਰਾਂਗੇ ਔਰ ਬੰਦ ਕਰਾਵਾਂਗੇ। ਪਰ ਕੋਈ ਹੋਰ ਕਮਾਲੂ ਨਾ ਬਣੇ, ਕੋਈ ਹੋਰ ਤਲਵੰਡੀ ਅਕਲੀਆ ਨਾ ਬਣੇ, ਕੋਈ ਹੋਰ ਜੀਰੇ ਵਾਲੀ ਫੈਕਟਰੀ ਨਾ ਲੱਗੇ। ਔਰ ਸਭ ਤੋਂ ਅਬਵ ਆਲ, ਹੋਰ ਡਾਈਂਗ ਯੂਨਿਟ ਨਾ ਲੱਗਣ ਜੋ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬੱਚੀਆਂ ਨੂੰ ਬਿਮਾਰ ਕਰਨ। ਉਹ ਤੋਂ ਕਿਵੇਂ ਬਚਾਂਗੇ? ਜਦੋਂ ਅਸੀਂ ਸਹੀ ਬੰਦੇ ਚੁਣਾਂਗੇ। ਔਰ ਉਹ ਚੁਣਾਂਗੇ ਕਿਵੇਂ? ਜਦੋਂ ਸਾਨੂੰ ਪਤਾ ਹੋਊਗਾ ਕਿ ਉਹ ਮੁੱਦਿਆਂ ਦੇ ਉੱਤੇ ਗੱਲ ਕਰ ਰਹੇ ਨੇ। ਮੁੱਦੇ ਕੋਈ 35 ਮੁੱਦੇ ਨੇ ਪੰਜਾਬ ਦੇ, ਧਿਆਨ ਨਾਲ ਸੁਣ ਲਿਓ ਜੇ। ਤੁਹਾਡਾ ਮਸਲਾ ਪਤਾ ਕੀ ਹੈ? ਸਭ ਤੋਂ ਵੱਡਾ ਮਸਲਾ ਮੈਂ ਦੱਸ ਦਿੰਦਾ, ਕਿਉਂਕਿ ਮੈਨੂੰ ਇਸ ਪਿੰਡ 'ਚ ਆ ਕੇ ਹਮੇਸ਼ਾ ਐਂ ਲੱਗਦਾ ਹੈ ਜਿਵੇਂ ਮੈਂ ਆਪਦੇ ਪਿੰਡ ਆ ਗਿਆ ਹੋਵਾਂ, ਕਿਉਂਕਿ ਜਿਵੇਂ ਮੈਂ ਤੁਹਾਡੀ ਫਿਰਨੀ ਤੇ ਚੱਲਿਆ ਤਾਂ ਮੈਨੂੰ ਲੱਗਿਆ ਯਾਰ ਸਾਰੇ ਬੰਦੇ ਜਿੰਨੇ ਮਿਲਦੇ ਆਏ, ਕੋਈ ਫਤਿਹ ਬੁਲਾ ਰਿਹਾ, ਕੋਈ ਕੁਝ ਹੱਥ ਚੱਕ ਰਿਹਾ, ਤੇ ਮੈਨੂੰ ਲੱਗਿਆ ਯਾਰ ਇਹ ਮੇਰਾ ਪਿੰਡ ਹੈ। ਇਹ ਆਪਣਾ ਭਰਾ ਉਤਰਿਆ ਜੀਪ ਤੋਂ, ਸਾਰੇ ਜਣੇ ਉਹਦੇ ਵੱਲ ਵੇਖਣ ਲੱਗ ਗਏ। ਆਹ ਮਸਲਾ ਹੈ ਸਾਡਾ, ਇਹ ਮਸਲਾ ਹੈ। ਜੀਪ ਨਹੀਂ ਵੇਖੀ ਕਿਤੇ, ਬਲੈਰੋ ਨਹੀਂ ਵੇਖੀ ਕਿਤੇ। ਅਸੀਂ ਗੱਲ ਦਾ ਧਿਆਨ ਇੱਕ ਮਿੰਟ 'ਚ ਛੱਡ ਦਿੰਨੇ ਆ, ਐ ਚੁਟਕੀ ਵਜਾ ਕੇ। ਤੇ ਜੇ ਇੱਥੇ ਕੋਈ ਲੀਡਰ ਆ ਗਿਆ, ਜੇ ਇੱਥੇ ਕੋਈ ਐਸਪੀ ਆ ਗਿਆ, ਤੁਸੀਂ ਤਾਂ 2 ਮਿੰਟ ਲਾਉਣੇ ਬਦਲਣ ਲੱਗੇ ਨੇ। ਕਿਰਦਾਰ ਉੱਚਾ ਕਰੋ। ਪਤਾ ਮੈਂ ਕਿਹੜੇ ਕਿਰਦਾਰਾਂ ਦੀ ਗੱਲ ਕਰ ਰਿਹਾ?